ਲਓ ਜੀ, ਗਗਨ ਆ ਰਹੀ ਹੈ ਰੈਡੀ ਸ਼ੈਡੀ ਹੋ ਕੇ। ਅੱਗੇ ਮੈਨੂੰ ਦੇਖ ਕੇ ਜਾ, ਮੇਰੇ ਮੇਕਅਪ ਹੈ ਜਿਹੜਾ ਕੋਈ ਐਕਸਟਰਾ ਤਾਂ ਨਹੀਂ ਕੀਤਾ ਹੋਇਆ। ਪਾਰਲਰ ਵਾਲੇ ਤੋਂ ਤਿਆਰ ਹੋ ਗਏ। ਇਹ ਹੁਣ ਆਖੂਗੀ ਕੈਮਰਾ ਨਾ ਕਰੀ ਮੇਰੇ ਮੂਹਰੇ। ਦਿਖਾ ਲੁੱਕ ਤੁਹਾਡੀ, ਦਿਖਾਓ ਲੁੱਕ। ਵਾਓ, ਬਹੁਤ ਸੋਹਣਾ ਲੱਗਦਾ। ਪਿੱਛੇ ਖੜੋ, ਪਿੱਛੇ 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 ਪਿੱਛੇ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੇਰੇ ਕੰਨ ਦੇਖ ਲੈ ਜਲਦੀ, ਬਾਲੀਆਂ ਸੋਹਣੀਆਂ ਲੱਗਦੇ। ਗੱਡੀ 'ਚ ਹੀ ਬਹਿ ਜਾਓ। ਲਓ ਜੀ, ਆਹ ਵਾਲਾ ਸਾਡਾ ਆਪਦਾ ਸੂਟ ਹੀ ਆ ਤਿਆਰ, ਸਿੰਪਲ ਜਿਹਾ।
ਮੈਂ ਉਸ ਉਹ ਪਾਏ ਨਹੀਂ ਗੇ, ਚੱਪਲ ਵੀ ਨਹੀਂ ਪਾਈ, ਸੈਂਡਲ ਵੀ ਨਹੀਂ ਪਾਏ।
ਹਜੇ ਰੈਡੀ ਹੋ ਕੇ ਉਧਰੋਂ ਮੇਰੇ ਕੋਲ ਹੀ ਖੜੀ ਹੈ।
ਮੈਂ ਤੂੰ ਅੱਜ ਛੁੱਟੀ ਮਾਰੀ ਆ?
ਬਸ ਚੇਂਜ ਕਰਦੀ ਆ ਮੈਂ ਸੂਟ।
ਮੈਂ ਤੈਨੂੰ ਛੁੱਟੀ ਸੀ ਕਿ ਮਾਰੀ ਆ ਤੂੰ?
ਪਿੱਛੇ ਲੋਕੇਸ਼ਨ ਬਹੁਤ ਸੋਹਣੀ ਆ ਰਹੀ ਹੈ ਪਾਥੀਆਂ ਵਾਲੀ।
ਬਹੁਤ ਫਿਰ ਕੀ ਹੈ, ਪਾਥੀਆਂ ਤਾਂ ਆਪਣੇ ਹੋਇਆ ਸਮੀਰ।
ਮਾਮਾ ਧੀਆਂ ਬਹੁਤ ਸੋਹਣੇ ਲੱਗੇ ਉਹਨਾਂ ਦੇ ਆਹ ਵਾਲੇ।
ਮਾਸੀ ਨਵ ਦੇ
ਆ ਇਹਨੂੰ ਮਿੱਡੀ ਸੋਹਣੀ ਲੱਗੀ, ਮਿੱਡੀਆਂ ਸਾਈਡ।
ਬਹੁਤ ਜ਼ਿਆਦਾ ਸੋਹਣੀਆਂ, ਬਹੁਤ ਸੋਹਣੀ।
ਮੇਰੀ ਬੋਲ ਘੰਟਾ ਆ ਦੇਖੋ ਮਾਸੀ, ਮੇਰੇ ਦੱਸ ਵੀ ਗਿਆ।
ਹਾਂ ਹਾਂ ਹਾਂ, ਬਹੁਤ ਸੋਹਣੇ ਲੱਗਦੇ ਹੋ।
ਚਲ ਠੀਕ ਹੈ, ਬਹੁਤ ਸੋਹਣੀ ਲੋਕੇਸ਼ਨ ਤੇ ਫੋਟੋ ਸ਼ੂਟ ਕਰ ਲਿਆ।
ਹਾਂ ਹਾਂ ਹਾਂ, ਚਲ ਗਈਆਂ ਇਹ ਵਿਆਹ ਚ ਅੱਜ।
Thank you.
ਚੱਲ ਨੀ ਭੈਣੇ, ਅੱਜ ਮੇਰੇ ਬਹੁਤ ਕੰਮ ਕਾਰ ਪਏ ਆ।
ਬਣਾਣਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਡੇਢ ਦਾ ਤੇ ਚਾਹ ਬਣਾਉਣ ਲੱਗ ਗਈ ਸੀ। ਆਪਣੇ ਆਏ ਹੋਏ ਨੇ ਅੱਜ ਰਿਸ਼ਤੇਦਾਰ ਤੇ ਦੁਪਹਿਰੇ ਜੇ ਸਾਰਿਆਂ ਨੂੰ ਨੀਂਦ ਆਉਂਦੀ ਹੈ ਨਾ। ਤੇ ਉਹ ਅੰ- ਚਾਚਾ ਤੇ ਆਂਟੀ ਆਏ ਹੋਏ ਨੇ ਬੀਬੀ ਦੇ ਪੇਕੇ, ਬੀਬੀ ਬੀਬੀ ਦਾ ਭਤੀਜਾ ਤੇ ਭਤੀਜ ਨੂੰ ਹਨਾ। ਪਹਿਲਾਂ ਤਾਂ ਆਪਾਂ ਚਾਹ ਪਾਣੀ ਵਗੈਰਾ ਪਿਆ ਤਾ ਉਹਨਾਂ ਨੂੰ, ਫਿਰ ਦੁਪਹਿਰ ਦਾ ਟਾਈਮ ਹੈ ਤੇ ਦੁਪਹਿਰੇ ਵੀ ਰੋਟੀ ਪਾਣੀ ਦਾ ਹਨਾ ਭੁੱਖ ਲੱਗਦੀ ਹੈ ਸਾਰਿਆਂ ਨੂੰ, ਵੱਡੇ ਦਿਨ ਨੇ। ਤੇ ਸਮਰੀਤ ਦੇ ਡੈਡੀ ਵਰਗੇ ਖੇਤ ਆਉਂਦੇ ਸੀ, ਤੇ ਵੈਸੇ ਤਾਂ ਮਸ਼ੀਨ ਲੱਗਣੀ ਸੀ, ਪਤਾ ਨਹੀਂ ਕੀ ਪ੍ਰੋਬਲਮ ਆ ਗਈ, ਅੱਜ ਲੱਗੀ ਨਹੀਂ। ਤੇ ਉਹ ਕਹਿੰਦੇ ਭਾਈ ਅਸੀਂ ਆਈ ਜਾਂਦੇ ਹਾਂ ਪਕੌੜੇ ਲੈ ਕੇ, ਚਾਹ ਬਣਾਓ। ਤੇ ਫਿਰ ਹੁਣ ਆਪਾਂ ਸਾਰਿਆਂ ਨੂੰ ਪਕੌੜੇ ਖਵਾ ਦਾਂਗੇ ਹਨਾ, ਨਾਲੇ ਚਾਹ ਚਾਹ ਕੇ
ਉਹ ਤਾਂ ਰੋਜ਼ ਹੀ ਬਣਾਉਣੇ ਆ ਫਰੈਂਚ ਫਰਾਈ।
ਸਾਰਾ ਦਿਨ ਸੁੱਡ ਨਹੀਂ ਚੱਲਣ, ਸੁੱਡ ਨਹੀਂ ਚੱਲਣ, ਸਾਡੀ ਕੋਈ ਟਮ ਵੈਸੇ ਮੈਂ ਤਲਿਆ ਖਾ ਕੇ ਪਸੰਦ ਨਹੀਂ, ਪਰ ਆਪਾਂ ਪਾਪੇ ਨੂੰ ਕੱਲ੍ਹ ਦਾ ਬਾਹਲਾ ਲੱਗਿਆ ਪਿਆ ਸੀ ਵੀ ਵਿਸਾਖੀ ਵਾਲੇ ਦਿਨ ਕੁਛ ਲਿਆਂਦਾ ਨਹੀਂ ਗਿਆ, ਲਿਆਂਦੇ ਨਹੀਂ ਗਏ।
ਫਰੈਂਚ ਫਰਾਈ ਅਵੇਂ ਫਰੈਂਚ ਫਰਾਈ
ਜਲੇਬੀਆਂ ਤਾਂ ਲਿਆਂਦੀਆਂ ਸੀਗੀਆਂ, ਛਕ ਗਏ, ਰਾਜੇ ਕਹਿੰਦੇ ਦੇਤੀਆਂ ਸੀਗੀਆਂ ਆਪਾਂ ਨੂੰ।
ਯਾਰ ਰੋਜ਼ ਪਕੌੜੇ।
ਤੇ ਹੁਣ ਫਿਰ
ਫਿਰ ਮੰਮੀ ਐ ਕਰੋ, ਉਹ ਜਿਹੜੇ ਕੀ ਕਹਿੰਦੇ ਹੁੰਦੇ ਬ੍ਰੈਡ ਵਾਲੇ ਪਕੌੜੇ ਬਣਾ ਲਓ। ਕੀ ਹੈ
ਉਹ ਲਈ ਆਉਂਦੇ ਤੇ ਡੈਡੀ ਵਰਗੇ ਉੱਧਰ ਨਾਲ ਹੀ ਰਹਿ ਜਾਂਦੇ ਨਾ ਪਿੰਡ, ਉੱਥੋਂ ਬਣੇ ਬਣੇ
ਬ੍ਰੈਡ ਵਾਲੇ ਜਿਹੜੇ?
ਪਤਾ ਨਹੀਂ ਕੀ ਲੈ ਕੇ ਆਉਂਦੇ। ਉਹ ਮੈਨੂੰ ਕਹਿੰਦੇ ਉਹਨਾਂ ਦੇ ਕਾਲ ਆਈ ਸੀ, ਕਹਿੰਦੇ ਚਾਹ ਧਰ ਲਾ ਜਲਦੀ, ਤੇ ਅਸੀਂ ਆ ਗਏ। ਸਾਡੇ ਤਿੰਨਾਂ ਮਾਵਾਂ ਧੀਆਂ ਦੇ ਵਾਲ ਖੁੱਲੇ ਹੋਏ, ਨਹਾਤੀ ਸੀਗੀ। ਫਿਰ ਕੱਲ ਕੋ ਸਕੂਲ ਜਾਣਾ ਹੈ ਤੇ ਹਾਏ ਹਾਏ ਇੱਥੋਂ ਫਿਰ ਪਤਾ ਲੱਗਦਾ ਤੁਹਾਡਾ ਆਹ ਕਾ ਸਾਰਾ ਉਹ ਛਿਲਕਾ ਕਾਹਤੋਂ ਉੱਧਰ ਰੱਖੇ ਤੇ ਇਹ ਕਾਹਤੋਂ ਹੱਥ 'ਚ ਫੜਿਆ?
ਇਹ ਖਾਣ ਦਾ ਤਰੀਕਾ ਹੀ ਆ।
ਸਟੂਪਿਡ। ਹਾਂ, ਬਠਿੰਡੇ ਵਾਲਿਆਂ ਤਾਂ ਕਹਿੰਦੇ ਹੁੰਦੇ ਆ, ਬਠਿੰਡੇ ਵਾਲੇ ਐਂ ਖਾਂਦੇ ਹੁੰਦੇ ਕੇਲਾ।
ਪਕੌੜੇ ਆ ਗਏ। ਬ੍ਰੈਡ ਹੈ ਨਹੀਂ ਸੀ,
ਪਕੌੜੇ ਆ ਗਏ ਜੀ, ਪਕੌੜੇ। ਇਹ ਥੱਲੋਂ ਲਿਫਾਫੇ ਨੂੰ ਰੇਤਾ ਜਿਹਾ ਨਾ ਲੱਗਿਆ ਹੋਵੇ।
ਬ੍ਰੈਡ ਹੈ ਨਹੀਂ ਸੀ,
ਬ੍ਰੈਡ ਵੀ ਹੈਗੇ ਵਿੱਚ।
ਹੈਗੇ ਆ। ਵਾਹ, ਅੱਜ ਛੁੱਟੀ ਸੀ, ਕੰਮ ਹੋ ਜਾਂਦਾ ਖੇਤਾਂ ਦਾ ਹਨਾ।
ਕੋਕਾ ਕੋਲਾ।
ਹੋਰ।
ਵਾਓ, ਕੋਕਾ ਕੋਲਾ।
ਐਂ ਕਰਦੇ ਜੰਗਲ ਦੇਖਿਆ ਨਹੀਂ। ਆ ਲੋ, ਆ ਇਧਰ ਕੀੜੀਆਂ ਲੱਗੀਆਂ ਪਈਆਂ।
ਕਦੇ ਦੇਖਿਆ ਨਹੀਂ ਹੁੰਦਾ, ਕਦੇ ਪੀਤਾ।
ਦੇਖੋ ਸਾਡੇ ਆਹ ਹਾਲ ਹੈ। ਮੈਂ ਨਾ ਬਿਸਕੁਟ ਰੱਖ ਕੇ ਤੇ ਉਦੋਂ ਰੱਖ ਕੇ ਭੁੱਲ ਗਈ, ਜਾਣੀ ਕਿ ਮੈਂ ਇੱਥੋਂ ਚੱਕਣੇ, ਮੈਂ ਜਦੋਂ ਹੁਣ ਦੇਖਿਆ ਸਾਰੇ ਭਰੇ ਪਏ ਆ।
ਕੋਕਾ ਕੋਲਾ ਪੀਣਾ।
ਆਂਟੀ ਹੋਰ ਤੇ ਸੁੱਤੇ ਪਏ ਆ। ਦਿਨੇ ਨੀਂਦ ਆਉਂਦੀ ਆ ਸਾਰਿਆਂ ਨੂੰ।
ਮੰਮੀ, ਦੁੱਧ ਲਿਓ, ਦੁੱਧ ਦੁੱਧ ਦੁੱਧ।
ਮੈਂ ਵੀ ਫਿਰ ਪਹਿਲਾਂ ਅੰਦਰ ਜਾ ਕੇ ਪੈ ਗਈ, ਫਿਰ ਵਿਚਾਰੀ ਆਂਟੀ ਵੀ ਸੌਂ ਗਈ। ਹੈ ਦੁੱਧ ਲਿਆਉਣੇ ਪੁੱਤ ਨੂੰ। ਫਰੈਸ਼ ਨਿੱਕੀਆਂ ਨਿੱਕੀਆਂ ਬਰੀਡੀਆਂ। ਲਓ ਜੀ, ਵਰਤਾਈਏ ਪਕੌੜੇ ਆਪਾਂ
ਸਾਰਿਆਂ ਨੂੰ।
ਸਾਰਿਆਂ ਨੂੰ। ਆ ਜਾ, ਦੇਖ ਲਾ,
ਆ ਇਹਦੇ ਵਿੱਚ ਕੀ ਹੈ?
ਆ ਜਾ ਬੇਟੇ, ਮੈਂ ਮੈਂ ਦਿਖਾਵਾਂ। ਲੈ, ਪਾਪੇ ਦਾ ਅੱਜ ਸ਼ੌਂਕ ਪੂਰਾ ਹੋ ਜਾਊਗਾ।
ਕੀ
ਪਾਪਾ ਕੱਲ੍ਹ ਦੇ ਲੱਗੇ ਸੀਗੇ, ਵਿਸਾਖੀ ਆਈ ਟੱਪ ਗਈ, ਲਿਆਂਦੇ ਨਹੀਂ ਗਏ ਬ੍ਰੈਡ ਪਕੌੜੇ।
ਕੁੱਤਾ ਸੌਸ ਹੈ। ਆ ਚੁੰਨੀ ਕਿੱਥੇ ਪਾਈ ਹੈ ਮੰਮੀ?
ਨਵੀਂ ਲੈ ਕੇ ਆਂਦੀ ਹੈ ਭਾਲੀ ਨੂੰ, ਭਾਲ ਨੂੰ ਕਿਤੇ ਦਿੱਤੀ ਸੀ। ਸੌਸ ਦੇਖੀ ਇੰਨੀ ਗਰਮ ਹੈ।
ਕਿਰਾ ਆਉਂਦਾ ਹੁੰਦਾ।
ਅੱਜ ਲਾਈਟ ਨੇ ਬੜਾ ਲੋ ਕੀਤਾ ਗਾ,
ਹੋਰ।
ਪਰ ਹੁਣ ਤਾਂ ਹੀ ਜਾਇਆ ਕਰੂਗੀ। ਬੱਚੀ ਕਾ ਤੂੰ ਕਿ ਪਾਣੀ ਭਾਲਦੀ ਐ?
ਪਾਣੀ ਭਰ ਜੂਗੀ ਪਿਆ।
ਭੁੱਲ ਗਈ ਮੈਂ ਤਾਂ, ਪਤਾ ਨੀ ਧਰਿਆ ਸੀਗਾ, ਯਾਦ ਨਹੀਂ ਯਾਰ ਮੇਰੇ ਤਾਂ।
ਯਾਰ ਮਰਮ
ਇਹ ਰਿਸ਼ਤੇ ਰੂਹਾਂ ਦੇ।
ਹਾਂ ਦੇ ਕਸ਼ਮੀਰ ਕੀ ਬੁੱਟਾ ਨਾ ਪਾਸ।
ਲੈ ਪੁੱਤ, ਫੜਾ ਕੇ ਅੱਗੇ ਪਹਿਲਾਂ ਫਿਰ।
ਚਲੋ ਜੀ, ਮਮਾ ਬੋਲਣੇ ਲੱਗ ਗਿਆ।
ਕੋਈ ਨਹੀਂ, ਬੰਦ ਕਰ ਦੇ, ਫਿਰ ਚਾਹ ਪਾ ਦਾਂਗੇ।
ਉਹ ਉਹ ਪੂਰਾ ਤੇਜ਼।
ਬੰਦ ਕਰ ਦੇ ਬੇਟੇ, ਗੈਸ ਨਹੀਂ ਚਲਾਉਣਾ ਆਉਂਦਾ ਬਾਹਲੀਆਂ ਚਲਾਕਾਂ ਨੂੰ।
ਮੈਨੂੰ ਆਉਂਦਾ ਮੰਮੀ, ਮੈਨੂੰ ਗ੍ਰਾਂ ਚੋਣਾ ਆਉਂਦਾ। ਇਹ ਛੋਟੀ ਜਿਹੀ ਨੂੰ ਆਉਂਦਾ ਨਹੀਂ। ਨਹੀਂ ਖਾਣਾ ਮੈਂ।
ਕੀ ਹੋ ਗਿਆ?
ਕੁਛ ਨਹੀਂ ਮੰਮਾ।
ਸੌਸ ਵਾਲੀ ਆਪਾਂ ਬਾਉਲ ਉੱਥੇ ਰੱਖ ਦਾਂਗੇ ਹਨਾ, ਬਾਅਦ ਚ ਚਾਹ ਪਾ ਲਾਂਗੇ।
ਚਲੋ ਜੀ।
ਲੈ ਬੀਬੀ।
ਮੈਂ ਤੇ ਹੋਰ ਪਾ ਲੂੰਗੀ। ਹੋਰ ਖਾਵਾਂਗੇ, ਐਵੇਂ ਕਿਵੇਂ ਛੱਡ ਸਕਦੇ ਆ?
ਖਾਵਾਂਗੇ ਕਿਹੜੀ, ਐਵੇਂ ਕਿਵੇਂ ਛੱਡ ਸਕਦੇ ਆ? ਚਲੋ ਹੋਰ ਪਾ ਲਈਏ। ਚਾਹ ਵੀ ਫੜਾਈ ਦੇਵਾਂ ਹਨਾ ਪਾ ਕੇ।
ਲੋ।
ਰੱਖ ਦੇ ਸੋਨਾ।
ਕੋਈ ਨਾ, ਮੇਰੇ ਤੇ ਡੈਡੀ ਦਾ ਆਸੇ ਸਾਡੇ ਮੰਮੀ ਪਰ ਮੈਂ ਬ੍ਰੈਡ ਬ੍ਰੈਡ ਸਾਰਿਆਂ ਨੇ ਪਹਿਲਾਂ ਖਾਣੇ ਹੁੰਦੇ ਆ।
ਮੈਨੂੰ ਵੀ ਥਾਂ ਦੇ ਦੋ। ਹੁਣ ਤਾਂ ਮੈਨੂੰ ਲੱਗਦਾ ਰੋਜ਼ ਹੀ ਨਹੀਂ ਲਾਈਟ ਆਇਆ ਕਰਨੀ ਹਨਾ, ਜਿੰਨੇ ਦਿਨ ਕਣਕਾਂ ਨਹੀਂ ਵੱਢੀਆਂ ਜਾਂਦੇ।
ਹੂੰ ਹੂੰ।
ਆਏ ਹਾਏ।
ਉਹ ਹੁਣ ਬਾਕਰ ਦੇ ਨਾਲ ਉਹ ਤੋਂ ਤੁਰਿਆ ਨਹੀਂ ਜਾਂਦਾ। ਹਾਂ, ਤਾਂ ਤਾਂ ਨਹੀਂ ਵੀ ਚੱਲ ਅਸੀਂ ਤਾਂ ਮੈਂ ਕਿਹਾ ਤੁਰਦੇ ਫਿਰਦੇ ਭੂਆ ਨੂੰ ਫੇਰ ਮਿਲਿਆ।
ਉਹਦਾ ਕਰਕੇ ਵੇਖ
ਕੋਈ ਨਹੀਂ, ਉਹ ਵੇਖ ਲਾਂਗਾ।
ਵਲੌਗ ਬਣਾਉਣੇ? ਬਣਾ ਦੇ, ਬਣਾ ਦੇ। ਤੇ ਦਾਦੀ ਤਾਂ ਟੱਕਰੀ ਵੀ ਨਾ।
ਹਾਂ, ਦਾਦੀ ਨਾ ਮਿਲੀ।
ਦਾਦੀ ਪੇਕੀ ਬੈਠੀ ਹੈ।
ਹੁਣ ਤੂੰ ਦੱਸਿਆ ਨੀ ਸਾਡੀ ਦਾਦੀ ਆਈ ਸੀ?
ਘੰਟੇ ਨੂੰ ਤਿਆਰ ਹੋ ਜੂਗੀ।
ਦਾਦੀ ਨੂੰ ਦੱਸੀ ਵੀ ਦਾਦੀ ਆਈ ਸੀ, ਇੱਕ ਦਾਦਾ ਆਇਆ।
ਆਹੋ।
ਮੈਨੂੰ ਆਂਦੀ ਨਿੱਕੀ ਗਈ ਸੀ ਉਹ ਦਾਦਾ ਤੇਰਾ ਬ੍ਰਦਰ ਆਇਆ ਹੈ।
ਫਿਰ ਬਾਪ ਨਾਨਕੇ ਕਿੱਥੇ ਨੂੰ ਆਉਂਦੀ ਆ? ਮੇਰੇ ਨਾਨਕੇ ਕੋਠੇ ਆ, ਫਿਰ ਲਾਈ ਤਾਂ ਹੈ ਨਹੀਂ ਇਹ ਜਾਣੇ ਹੁੰਦੇ ਆ।
ਬੁਲਾ ਲੈ ਉਹਨਾਂ ਨੂੰ ਵੀ ਨਾਲ ਚੱਲ ਗਿਆ ਮੈਂ ਆਉਂਗੇ।
ਹੋਰ ਆਉਣ ਜਾਣ ਦੀ ਰਿਸ਼ਤੇਦਾਰੀ ਹੈ ਨਾ, ਜਵਾਕਾਂ ਨੂੰ ਫੇਰ ਪਤਾ ਲੱਗਦਾ।
ਫੇਰ ਪਤਾ ਲੱਗੂਗਾ ਸਾਡੇ।
ਸਹੀ ਗੱਲ ਆ।
ਸਾਨੂੰ ਨਾ ਝੂਠ ਕੋਟ ਵਾਲੇ ਆਉਂਦੇ ਆ, ਭੂਆ ਤੇ ਉਹ ਆਪੇ ਵੀ ਆ ਕੇ ਜਾਣਗੇ, ਤੁਸੀਂ ਨਹੀਂ ਆਉਂਦੇ ਤਾਂ ਆ ਜਾਂਦੇ। ਉਹ ਇੱਥੇ ਮੈਨੇ ਪੀਰ ਲੈ ਕੇ ਆਏ, ਬਹੁਤ ਇੱਥੇ ਹੋ ਕੇ ਗਏ।
ਅੱਛਾ।
ਘੰਟਾ
ਚੱਲ ਚੰਗਾ।
ਹੁਣ ਮੇਰੇ ਸਿਰ ਨਾ ਵਾਇਓ, ਹੁਣ ਮੇਰੇ ਸਿਰ ਨਾ ਵਾਇਓ।
ਚੰਗਾ।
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 ਚੰਗਾ ਫਿਰ।
ਮਾਰ ਕਾ ਵੱਢ ਕੇ ਮਾਰ ਲਓ ਜਿਹੜਾ।
ਉਹਨੇ ਆਵਾਂਗੇ। ਉਹ ਮੈਂ ਹੁਣ ਹਜ਼ੂਰ ਸਾਹਿਬ ਉੱਠ ਗਿਆ ਯਾਰ ਗਿਆਰਾਂ ਬਾਰਾਂ ਵਜੇ।
ਉੱਧਰ ਜਾਂਦਾ ਹੁੰਦਾ ਸੀ ਤੇ ਗੱਡੀ ਦੀ ਬਸ ਆਈ ਆਇਆ।
ਉਹ ਕਾਲੀ ਜਾਣ ਬੱਚਾ।
ਹਾਂ।
ਇੱਕ ਤਾਂ ਡੱਬੀ
ਨਾ ਦੋ ਵਾਰ।
ਇਹ ਜਰਸੀ ਵੀ ਆ ਉਹ।
ਹਾਂ, ਜਰਸੀ ਵੀ ਉਹ ਦੂਜੀ ਵੀ ਜਰਸੀ ਵੀ ਉਹ ਕਾਲੀ ਉਹ ਗੋਲ ਗੋਲ
ਉਹ ਐਤਕੀ ਹੁਣ ਉਹ ਬੱਚੀ ਦਿੱਤੀ ਇਹਨੇ ਜਰਸੀ ਨੇ, ਉਹ ਪਿਓਰ ਆ ਜਮਾ। ਤਾਂ ਹੀ ਤਾਂ ਰੋਜ਼ ਰੋਜ਼
ਸਿੰਘ ਲਗਾ।
ਉਹ ਤੇ ਤੈਨੂੰ ਦੱਸਿਆ ਨੇ ਮਾਰਾਂ ਪਈ ਜਾਂਦੀਆਂ ਰੋਜ਼, ਪਰਸੋਂ ਆ ਰਾਤ
ਸਿੰਘ ਲਗਾਉਣ ਨੇ ਪਰਸੋਂ ਮੈਂ ਵੀ ਖੁੱਲ ਕੇ
ਦੁੱਧ ਸਾਂਭੀ।
ਦੁੱਧ ਤਾਂ ਫਿਰ ਭੁੱਖੀ ਰੱਖਣੀ ਪੈਂਦੀ ਨਾ, ਸਿੰਘ ਲਗਾਉਣ।
ਹਾਂ।
ਸਾਰਾ ਕੁਝ ਚੁੰਗੀ ਅੱਗੇ ਭੈਣ ਤੋਂ ਵੀ ਅੱਗੇ ਮਰਦੀ ਸਾਰਾ ਦੁੱਧ।
ਸਾਢੇ ਛੇ ਕਿਲੋ ਦੁੱਧ ਪੀ ਗਈ। ਫਿਰ ਕੱਲ ਸਾਰੀ ਜਿਹੜੀ ਕੁਛ ਨਹੀਂ ਪਿਆ ਉਹਨੂੰ, ਭਜਾਈ ਫੁੱਲ, ਫਿਰ ਜਾ ਕੇ ਹਜਮ ਆਇਆ ਉਹਨੇ। ਅੱਜ ਹੁਣ ਖਰਾਕ ਹੀ ਧਰੀ ਆ, ਹੁਣ ਖਾਧੀ ਆ।
ਭਾਂਡੇ ਚੱਕ ਕੇ ਲਿਆ ਸਾਰੇ।
ਲੈ ਸੀ ਮਾਰ ਫੜ।
ਚੱਲ ਕੋਈ ਨਹੀਂ, ਇੱਕ ਜਣੀ ਲੈ ਜਾਓ। ਉਹ ਮਾਰਦੀ ਆ, ਮਾਰਦੀ ਆ। ਲੋ।
ਮੈਮ।
ਹਾਂਜੀ, ਟਾਈਮ ਹੋ ਗਿਆ ਪੰਜ ਦਾ। ਫੇ ਉੱਧਰ ਦੇਖੀ ਕੱਪ ਹੋ ਪਏ, ਹੋ ਪਏ ਕੱਪ ਚੱਕ ਕੇ ਲੈ ਕੇ ਆਓ। ਸਾਰੇ ਭਾਂਡੇ ਬਾਹਰ ਲਿਆਓ। ਲਓ ਜੀ, ਪੰਜ ਦਾ ਟਾਈਮ ਹੋ ਗਿਆ ਤੇ ਬੀਬੀ ਨੂੰ ਫੜਾਈ ਗੰਢਾ ਲਸਣ ਤੇ ਰੋਟੀ ਵਗੈਰਾ ਅੱਜ ਜਲਦੀ ਪਕਾਉਣੀ ਹੋਊਗੀ। ਤੇ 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 ਮੈਂ ਪੱਠੇ ਪਾਵਾਂ ਪਹਿਲਾਂ। ਹਾਏ, ਜੂੜਾ ਖੁੱਲ ਗਿਆ। ਪੱਠਿਆਂ ਨੂੰ ਕਿੱਥੋਂ ਧੁੱਪ ਆ ਬੀਬੀ? ਪੰਜ ਵੱਜ ਗਏ। ਜੇ ਮੈਂ ਹੁਣ ਪਾਉਣ ਲੱਗੂਗੀ ਤਾਂ ਫੇਰ ਹੀ ਉਦੋਂ ਨੂੰ ਪੈਣਗੇ। ਤੇ ਫਿਰ ਹਰਾ ਦਾਣਾ ਲਾਉਣਾ। ਸੱਚ ਮੈਂ ਤਾਂ ਉਹੀ ਨਹੀਂ ਭਿਉਂਤਾ। ਚਲੋ ਦੋ ਮਿੰਟ ਚ ਭਿੱਜ ਜੂਗਾ, ਹੁਣ ਮੈਂ ਭਿਉਂ ਦਿੰਦੀ ਆ। ਤੇ ਭਾਈ ਲਓ ਜੀ, ਅੱਜ ਆਏ ਸੀਗੇ ਆਪਣੀ ਬੀਬੀ ਦੇ ਪੇਕੇ, ਸਾਡੇ ਨਾਨਕੇ, ਪਾਪਾ ਜੀ ਦੇ ਨਾਨਕੇ। ਤੇ ਬੀਬੀ ਪੂਰੀ ਖੁਸ਼, ਪੂਰੀ ਖੁਸ਼।
ਹੋਰ।
ਬਿਆਨ ਕਰੋ ਕੁਛ ਪੇਕਿਆਂ ਬਾਰੇ।
ਖੁਸ਼ ਹੀ ਸੀ।
ਖੁਸ਼ ਹੀ ਸੀ। ਅਚਾਨਕ ਆਉਣਾ ਹੋਇਆ, ਮੈਂ ਤਾਂ ਹਜੇ ਕੰਮ ਕਾਰਜ ਕਰਦੀ ਫਿਰਦੀ ਸੀ ਉਦੋਂ।
ਸਲਾਮੀ ਦੇ ਗਏ।
ਸਲਾਮੀ ਸਲਾਮ।
ਢਿੱਲਵਾਂ ਦੀ ਕੁੜੀ ਆਂ ਤੂੰ ਵੀ।
ਹਾਂ, ਮੈਂ ਮੈਂ ਸਾਡਾ ਗੋਤ ਵੀ ਢਿੱਲੋਂ ਆ ਤੇ ਬੀਬੀ ਦਾ ਗੋਤ ਵੀ ਢਿੱਲੋਂ ਆ। ਢਿੱਲੋਂ ਢਿੱਲੋਂ ਦੀਆਂ ਇਕੱਠੀਆਂ ਹੋ ਗਈਆਂ ਫਿਰ, ਹਨਾ ਵੀ।
ਹੋਰ ਬੀਬੀ ਵੀ ਢਿੱਲੋਂ ਹੈ।
ਮੰਮਾ ਜੀ, ਅਹ ਜਦੋਂ ਇੱਕ ਜਣਾ ਰਹਿੰਦਾ ਹੁੰਦਾ ਆਪਦੇ ਘਰ 'ਚ, ਜਿਵੇਂ ਉਹਦਾ ਜਦੋਂ ਵਿਆਹ ਹੋ ਜਾਂਦਾ ਤੇ ਉਹ ਜਦੋਂ ਆਪਦੇ ਸਹੁਰੇ ਹੁੰਦਾ ਤੇ ਹਨਾ ਸਹੁਰੇ ਪੇਕੇ ਆ ਕੇ ਜਿਵੇਂ- ਨਹੀਂ ਸਹੁਰੇ ਆ ਕੇ ਹਨਾ ਜੇ ਉਹਨਾਂ ਦਾ ਜਿਹਦੇ ਨਾਲ ਵਿਆਹ ਹੋਇਆ ਹੁੰਦਾ ਉਹਨਾਂ ਦਾ ਨਾਮ ਮਤਲਬ ਕਿ ਚਹਿਲ ਆ ਤੁਹਾਡੇ ਨਾਲ ਹੈ ਤੇ ਉਹ ਪੇ- ਆਪਦੇ ਸਹੁਰੇ ਆ ਕੇ ਫਿਰ ਉਹਨਾਂ ਦਾ ਨਾਮ ਵੀ ਚਹਿਲ ਹੋ ਜਾਂਦਾ।
ਹਾਂ ਸਹੁਰੇ।
ਹਾਂ।
ਬਈ ਸਾਡੀ ਇਹ ਕੁੜੀ ਸੱਚੀ ਬਾਹਲੀ ਜ਼ਿਆਦੇ ਐ ਬਰੀਕੀ ਨਾਲ ਸੋਚਦੀ ਐ। ਇਹਦੇ ਕਹਿਣ ਦਾ ਮਤਲਬ ਇਹ ਹੈ ਵੀ ਉੱਥੇ ਤਾਂ ਹਨਾ ਤੁਹਾਡਾ ਗੋਤ ਹੋਰ ਸੀ ਤੇ ਵੀ ਜਿੱਥੇ ਵਿਆਹ ਹੋ ਜਾਂਦਾ ਫਿਰ ਵੀ ਉਹਨਾਂ ਦਾ ਗੋਤ ਚੱਲਣ ਲੱਗ ਜਾਂਦਾ। ਹਾਂ ਪੁੱਤ, ਜਿੱਥੇ ਬੰਦਾ ਵਿਆਹਿਆ ਜਾਂਦਾ, ਬੰਦਾ ਨਹੀਂ ਬੁੜੀ ਵਿਆਹ ਕੇ ਆਉਂਦੀ ਹੈ, ਬੰਦੇ ਦਾ ਤਾਂ ਗੋਤ ਉਹੀ ਰਹਿੰਦਾ। ਬੁੜੀ ਦਾ ਜਿਹੜਾ ਗੋਤ ਹੈ ਉਹਦਾ ਵਿਚਾਰੀ ਦਾ ਚੇਂਜ ਹੋ ਜਾਂਦਾ। ਪਹਿਲਾਂ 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 ਦਾ ਨਾਂ ਵੀ ਚੇਂਜ
ਜੇ ਉੱਥੇ ਜਾ ਕੇ ਫੇਰ ਜਾਂਦੇ ਆ ਵਿਆਹ ਤੋਂ ਬਾਅਦ, ਵਿਆਹ ਹੋ ਕੇ ਫੇਰ ਉੱਥੇ ਜਾਂਦੇ ਆ, ਫੇਰ ਢਿੱਲੋਂ ਹੋ ਜਾਂਦਾ।
ਆਈ ਕਿਵੇਂ ਢਿੱਲੋਂ ਹੋ ਜਾਂਦਾ ਹੈ? ਜਦੋਂ ਇੱਕ ਵਾਰੀ ਸਹੁਰੇ ਪੈਰ ਪਾ ਲਿਆ ਫਿਰ ਤਾਂ ਬਸ ਨਾਲ ਦੀ ਨਾਲ ਗੋਤ ਹੈ ਜਿਹੜਾ ਚੇਂਜ ਹੋ ਜਾਂਦਾ ਹੈ। ਪਹਿਲਾਂ ਤਾਂ ਹੁਣ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ ਹਨਾ, ਪਹਿਲਾਂ ਤਾਂ ਬੀਬੀ ਨਾਂ ਵੀ ਬਦਲ ਦਿੰਦੇ ਹੁੰਦੇ ਸੀ ਹਨਾ, ਹੁਣ ਤਾਂ ਕੋਈ ਨਹੀਂ ਬਦਲਦਾ ਨਾਂ ਨੂੰ।
ਹੁਣ ਨਹੀਂ ਬਦਲਦਾ, ਹੁਣ ਉਹੀ ਰੱਖਦੇ ਨੇ।
ਪਹਿਲਾਂ ਹੁਣ ਤਾਂ ਵਧੀਆ ਸਮਾਂ ਦੀ, ਪਰ ਪਹਿਲਾਂ ਇੰਨੇ
ਵੋਟਾਂ ਵੇਲੇ ਔਖਾ ਹੁੰਦਾ ਹੈ।
ਆਪਾਂ ਬੀਬੀ ਦਾ ਬਦਲ ਦਿੰਦੇ ਆ।
ਜਿੰਨੇ ਹੁਣ ਝਮੇਲੇ ਆ ਨਾਵਾਂ ਦੇ ਤੇ ਕਾਗਜ਼ ਪੱਤਰ ਲੋਟ ਕਰਾਉਂਦੇ, ਪਹਿਲਾਂ ਕਿਹੜੇ ਝਮੇਲੇ ਸੀ ਨਾ, ਨਾਂ ਰੱਖਤਾ ਤੇ ਟਿਕ ਗਿਆ। ਤੇ ਹੁਣ ਤਾਂ ਪਤਾ ਹੀ ਨਹੀਂ ਕਿੰਨੇ ਕੁ ਕਿੰਨੇ ਕਿੰਨੇ ਥਾਵਾਂ ਤੇ ਨਾਂ ਚੱਲਦੇ ਆ ਹਨਾ, ਤੇ ਕਿੱਥੇ ਕਿੱਥੇ ਬੰਦੇ ਨੂੰ ਲੋਟ ਕਰਾਉਣਾ ਪੈਂਦਾ। ਹੁਣ ਤਾਂ ਤਾਂ ਕੋਈ ਛੇੜਾ ਹੀ ਨਹੀਂ ਛੇੜਦਾ, ਨਾਂ ਬਦਲਦਾ, ਬੇਸ਼ੱਕ ਦੀ ਅੱਕੀ ਹੈ ਤੇ ਮੱਚੀ ਹੈ ਤੇ ਕੁਛ ਮਰਜ਼ੀ ਨਾ ਹੋਵੇ ਤੇ ਬੰਦੇ ਦਾ ਉਹੀ ਨਾਂ ਰਹਿੰਦਾ। ਹਾਂਜੀ ਹਾਂਜੀ।
ਆਪਾਂ ਬੀਬੀ ਦੇ ਬਦਲ ਦਿੰਦੇ ਆ, ਆਪਾਂ ਕਹਿ ਦਿੰਦੇ ਆ ਭੋਲੋ।
ਭੋਲੋ ਤੇ ਦਾਦੀ ਦਾ ਨਾਂ ਗਾ।
ਭੋਲੋ ਇੱਕ ਹੋ ਗਿਆ ਫਿਰ।
ਕਿਉਂ ਗੰਢੇ ਖਰਾਬ?
ਚੱਲ ਇਹ ਹਜੇ ਇੰਨੇ ਕ ਗੰਢੇ ਨਾਲ ਨਹੀਂ ਤੜਕਾ ਲੱਗਦਾ, ਹੋਰ ਕੱਟੋ ਤੇ ਮੈਂ ਲਸਣ ਲਿਆ ਕੇ ਦਿੰਨੀ ਆ ਤੇ ਫਿਰ ਮੈਂ ਦਾਣਾ ਭਿਉਵਾਂ।
ਲਸਣ ਤੇ ਗੰਢੇ ਦਾ ਪਾ ਦੇ।
ਫੜੌੜੀ ਫੜੌੜੀ। ਵਿਚਾਰੀ ਆ- ਆਂਟੀ ਹੋਰਾਂ ਕੋਲੇ ਬੈਠੀ ਬੈਠੀ ਨੂੰ ਮੈਨੂੰ ਨੀਂਦ ਆਵੇ ਉਹਨਾਂ ਦੇ ਕੋਲੇ ਬੈਠਿਆਂ ਨੂੰ। ਮੁੜ ਕੇ ਫਿਰ ਸੌਣਾ ਤਾਂ ਕਿੱਥੇ ਸੀ, ਪੈ ਤਾਂ ਗਈ। ਬੀਬੀ ਘਰਾੜੇ ਮਾਰਨ ਲੱਗ ਗਈ, ਫਿਰ ਨੀਂਦ ਤਾਂ ਆ ਗਈ। ਲੋ ਭਾਈ, ਕੰਮ ਕਾਰ ਆ ਜਿਹੜੇ ਚੱਲੇ ਜਾਣਗੇ। ਮਾਂ ਤਾਂ ਆਈ ਨਹੀਂ ਹੈਗੀ ਹਜੇ ਤੱਕ, ਮੰਮੀ ਆਊਗੀ ਛੇ ਵਾਲੀ ਵਾਸਤੇ, ਮਾਣ ਵਾਸਤੇ। ਦੋ ਛੁੱਟੀਆਂ ਸੀ, ਦੋ ਛੁੱਟੀਆਂ ਦੇ ਵਿੱਚ ਸਾਰੇ ਕੰਮ ਨੇਪੜੇ ਨੇਪੜੇ ਨੇਪਰੇ ਚੜ ਜਾਂਦੇ। ਅੱਜ ਕੰਮ ਜਾਂ ਵਿੱਚ ਰਹਿ ਗਿਆ ਕਵਾਇਨ ਕਰਕੇ ਹਨਾ, ਨਹੀਂ ਅੱਜ ਵਧੀਆ ਸੀ।
ਇੰਨਾ ਕੀ ਨਿਕਲੇ?
ਅਸੀਂ ਦੋਨੇ ਪੀ ਗਏ।
ਚਲੋ ਪੱਠੇ ਪਵਾਓ।
ਗੰਡੇ ਲਿਆਓ।
ਉਹ ਲਿਆਉਣੇ ਆ ਯਾਰ।
ਲਸਣ ਕਿੱਥੇ?
ਅੰਦਰ ਪਈ ਆ।
ਲਿਆਓ।
ਆ ਜਾ, ਸੁਣ ਗਿਆ, ਲੱਗ ਗਿਆ ਮੈਨੂੰ ਪਤਾ ਵੀ ਪੰਜ ਵੱਜ ਗਏ, ਤੈਨੂੰ ਬਾਹਲਾ ਨਹੀਂ ਪਤਾ ਹੈਗਾ।
ਬੱਚਿਆਂ ਨੂੰ ਵੀ ਨੀਰਾ ਪਾਓ।
ਸਾਡੀ ਬੱਚੀ ਦੀ ਨਾ ਇੰਨੀ ਕੁ ਪਤਾ ਨਹੀਂ ਕੀ ਸ਼ਨੀ ਗ੍ਰਹਿ ਚੱਲਦਾ ਹਨਾ, ਜਿੱਦੇ ਦੀ ਜੰਮੀ ਆ ਮਾਂ ਦੀ ਧੀ ਇਹ ਬਿਮਾਰ ਦੀ ਬਿਮਾਰ। ਪਰਸੋਂ ਚੌਥੇ ਜਿੱਦੇ ਅਸੀਂ ਬਰਥਡੇ ਪਾਰਟੀ ਤੇ ਗਏ ਸੀ ਤੇ ਉਸ ਦਿਨ ਰਾਤ ਨੂੰ ਹਨਾ ਪਤਾ ਨਹੀਂ ਤਾਂ ਗਾਂ ਨੇ ਖਲਾਈ ਤੇ ਪਤਾ ਨਹੀਂ ਬੱਚੀ ਨੇ ਗਾਂ ਖਲਾਈ, ਨਾਲ ਤਾਂ ਗਾਂ ਖੁੱਲ ਕੇ ਉਹਦੇ 'ਚ ਵੜ ਗਈ ਤੂੜੀ ਵਾਲੇ 'ਚ ਤੇ ਸਾਰੀਆਂ ਪਾਥੀਆਂ ਦਾ, ਜਿਵੇਂ ਮੈਂ ਕੱਲ ਦੱਸਿਆ ਸੀ, ਨਾਸ ਮਾਰਤਾ ਤੇ ਉਹ ਰਕਾਨ ਚੁੰਗ ਗਈ।
ਮੈਮ ਨਹੀਂ।
ਦੇਖ ਲਾ ਜਿੱਦੇ ਕਿਉਂਕਿ ਬਰਥਡੇ ਪਾਰਟੀ ਤੇ ਜਾਣਾ ਸੀ, ਮੈਂ ਟਾਈਮ ਨਾਲ ਧਾਰ ਕੱਢਤੀ ਸੀ ਪੰਜ ਕੁ ਵਜੇ ਨੂੰ ਤੇ ਫਿਰ ਤੜਕੇ ਨੂੰ ਫਿਰ ਦੁੱਧ ਜ਼ਿਆਦਾ ਹੀ ਦੇਣਾ ਸੀ, ਕੋਈ ਸੱਤ ਅੱਠ ਕਿਲੋ ਦੁੱਧ ਹੁੰਦਾ ਗਾ, ਤੇ ਰਾਤ ਨੂੰ ਖੁੱਲ ਕੇ ਤੇ ਸਾਰਾ ਚੁੰਗ ਗਈ। ਛੇ ਮੈਂ ਦੋ ਕੁ ਕਿਲੋ ਦੁੱਧ ਚੋਇਆ, ਛੇ ਕਿਲੋ ਦੁੱਧ ਤਾਂ ਉਹ ਚੁੰਗ ਗਈ। ਤੇ ਹਾਏ ਤਾਂ ਹਾਂ ਬਾਈ ਵਿਚਾਰਾ ਉਹਦੇ ਤੋਂ ਪੁੱਛ ਲੈਂਦੇ ਆ ਤੇ ਉਹ ਦੱਸ ਦਿੰਦਾ ਗਾ। ਤੇ ਉਹਦੇ ਨਾਲ ਹਜੇ ਇਹਦੀ ਪਤਾ ਨਹੀਂ ਤਾਂ ਵੀ ਉਹਨਾਂ ਨੇ ਨਾ ਪਹਿਲਾਂ ਵਿਸਾਖੀ ਬਾਈ ਨੇ ਦਵਾਈ ਦੱਸੀ ਹੋਈ ਸੀ ਇਹਦੀ ਹਾਜ਼ਮੇ ਜਿਹੀ ਵਾਲੀ, ਤੇ ਉਹ ਦੇਈ ਜਾਂਦੇ, ਪਤਾ ਨਹੀਂ ਤਾਂ ਉਹਦਾ ਕਰਕੇ ਇਹਦਾ ਬਚਾਅ ਹੋ ਗਿਆ।
ਤਾਂ ਹੀ ਬਚਾਅ ਹੋਇਆ।
ਹਾਂ, ਤਾਂ ਬਚਾਅ ਹੋ ਗਿਆ। ਸਾਨੂੰ ਤਾਂ ਐਂ ਸੀ ਵੀ ਜਿਵੇਂ ਉਹੀ ਸੁੱਖਾਂ ਵਾਲੀ ਹੁੰਦੀ ਆ ਨਾ, ਸੁੱਖਾਂ ਨਾਲ ਮਸਾਂ ਲੈਤੀ ਸੀਗੀ ਤੇ ਇਹ ਇਹਦੇ ਤੇ ਇੰਨੀ ਜ਼ਹਿਮਤ ਆਉਂਦੀ ਹੈ ਤੀਜੇ ਦਿਨ।
ਆਈ ਮਰੀ ਸੀ।
ਅੱਗੇ ਹੱਸੀ ਜਾਂਦੇ ਸੀਗੇ ਨਬੂ ਤੇ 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 ਜ਼ਹਿਮਤ ਹੀ ਰਹਿੰਦੀ ਹੈ। ਤੇ ਚਲੋ ਵਿਚਾਰੇ ਨੇ ਦਵਾਈ ਦੱਸੀ ਹੋਈ ਸੀ, ਉਹ ਦਵਾਈ ਦਿੰਨੇ ਆ, ਡੇਲੀ ਦਿੰਨੇ ਆ ਦੁੱਧ 'ਚ ਪਾ ਕੇ, ਤੇ ਸ਼ਾਇਦ ਉਹਦੇ ਨਾਲ ਹੀ ਇਹਦਾ ਬਚਾਅ ਹੋ ਗਿਆ। ਤੇ ਨਹੀਂ ਸਾਨੂੰ ਤਾਂ ਐਂ ਸੀ ਤਾਂ ਜਦੋਂ ਨੂੰ ਰਾਤ ਨੂੰ ਮੰਮੀ ਨੇ ਠਾਇਆ ਵੀ ਬੱਚੀ ਖੁੱਲੀ ਫਿਰਦੀ ਆ ਤੇ ਆਰਾਮ ਨਾਲ ਰੱਜ ਪੁੱਜ ਕੇ ਤੇ ਆਪਦੀ ਮਾਂ ਦੇ ਨਾਲ ਖੜੀ।
ਗੁਰੂ
ਹਾਰ ਕੇ ਫਿਰ ਮੈਂ ਤੜਕੇ ਉੱਠ ਕੇ ਜਦੋਂ ਮੈਂ ਪੰਜ ਕੁ ਵਜੇ ਉਹਦੀ ਧਾਰ ਕੱਢਣ ਲੱਗੀ, ਛਿੱਕਲੀ ਚੜਾ ਕੇ ਛੱਡੀ, ਦਵੱਲੀ ਧਾਰ ਕੇ। ਫਿਰ ਅਸੀਂ ਚੱਲ ਜਾਣਾ ਤਾਂ ਸੀਗਾ ਪ੍ਰੋਗਰਾਮ ਤੇ ਉੱਥੇ ਵੀ, ਫਿਰ ਮਨ ਦੇ ਚ ਐਂ ਸੀਗਾ ਵੀ ਪਤਾ ਨਹੀਂ ਕਿਵੇਂ ਹੋਊਗੀ, ਕਿਉਂਕਿ ਪਹਿਲਾਂ ਸਾਡੀ ਬੱਚੀ ਹੈ ਜਿਹੜੀ ਉਹ ਵੀ ਐਵੇਂ ਹੀ ਮੁੱਕੀ ਮੁੱਕ ਗਈ ਸੀਗੀ। ਉਹ ਉਹਨੇ ਵੀ ਨਾ ਰਾਤ ਨੂੰ ਅ, ਅਸੀਂ ਗਏ ਸੀਗੇ ਉਦੋਂ ਵੀ ਵਿਆਹ, ਜਦੋਂ ਨਾ ਕਿਤੇ ਨਾ ਕਿਤੇ ਜਾਂਦੇ ਹਾਂ ਉਦੋਂ ਹੀ ਇਹ ਚੱਕਰ ਪੈਂਦਾ। ਉਦੋਂ ਅਸੀਂ ਗਏ ਸੀਗੇ ਵਿਆਹ ਤੇ ਉਹਦੇ ਵੀ ਹੁਣ ਆ ਕੇ ਪਤਾ ਨਹੀਂ ਲੱਗਿਆ ਥੱਕਿਆਂ ਨੂੰ, ਤੇ ਉਹਦੇ ਵਿੱਚ ਚੁੰਗ ਗਈ। ਤੜਕੇ ਨੂੰ ਆਏ ਉਹ ਨੱਕੋ ਨੱਕ ਹੋਈ ਖੜੀ, ਤੇ ਇਲਾਜ ਤਾਂ ਉਹਦਾ ਵੀ ਬਥੇਰਾ ਕਰਾਇਆ ਪਰ ਉਹ ਬਚੀ ਨਹੀਂ। ਉਹ ਛੋਟੀ ਸੀਗੀ, ਪਤਾ ਨਹੀਂ ਤੇ ਭਈ ਇਹਦਾ ਇਹ ਦਵਾਈ ਨਾਲ ਵੀ ਦਵਾਈ ਦਈ ਇਹਨੇ ਹਾਜ਼ਮੇ ਜਿਹੇ ਵਾਲੀ, ਬਸ ਉਹਦੇ ਨਾਲ ਕੁਛ ਫਰਕ ਪੈ ਗਿਆ। ਕਰਮਾਂ ਸਿਹਤੀ ਆ, ਬਹੁਤ ਦਵਾਈਆਂ ਦਵਾਉਣੇ ਆ ਇਹਨੂੰ, ਤੀਜੇ ਦਿਨ ਇਹ ਕੁਛ ਨਾ ਕੁਛ ਛੇੜੀ ਰੱਖਦੀ ਆ।
ਹਾਂਜੀ ਮੰਮਾ।
ਹਾਂਜੀ, ਟਾਈਮ ਹੋ ਗਿਆ ਪੰਜ ਤੋਂ ਉੱਤੇ ਦਾ ਹੋ ਗਿਆ, ਪੰਜ ਵਜੇ ਤੋਂ ਬਾਅਦ ਮੈਂ ਸਵਾ ਪੰਜ ਦਾ ਹੋਣ ਵਾਲਾ ਹੋ ਗਿਆ ਅੱਜ। ਫਿਰ ਮੈਂ ਪਹਿਲਾਂ ਦਾਲ ਦੂਲ ਭਿਉਣ ਲੱਗ ਗਈ, ਕਿਉਂਕਿ ਅੱਜ ਬਣਾਵਾਂਗੇ ਆਪਾਂ ਮੂੰਗੀ ਦਾਲ, ਮੂੰਗੀ ਮਸਰੀ। ਤੂੜੀ ਅੱਜ ਹਜੇ ਇੰਨਾ ਸ਼ੁਕਰ ਹੈ ਤੇਰਾ ਡੈਡੀ ਪਾ ਗਿਆ।
ਮੇਰਾ ਭਾਂਡਾ ਠੀਕ ਮਾਂਜਣ ਵਾਲਾ ਪਿਆ। ਪਹਿਲਾਂ ਪਸ਼ੂ ਬੰਨ੍ਹ ਗਏ, ਫਿਰ ਰੋਟੀ ਵੀ ਦੇਹਾਂ ਪਕਾਉਣੀ ਆ।
ਹੂੰ ਮੰਮੀ, ਜਰਸੀ ਲਈ ਉਹਨਾਂ ਕੋ ਤੂੰ ਰੱਖ ਦਿੰਦੇ ਜਰਸੀ ਲਈ।
ਕੀ?
ਆ ਜਰਸੀ ਆ ਇੱਥੇ, ਇੱਥੇ ਜਰਸੀ ਬੰਨ੍ਹਦੇ ਹੁੰਦੇ ਆ ਨਾ ਇੱਥੇ।
ਪਰ ਗਾਂਗਾਂ ਤਾਂ ਪੁੱਤ ਇੰਨਾ ਖਾਂਦੀਆਂ ਹੀ ਆ।
ਆਪਣੇ ਵਰਗਾ ਇੰਨਾ ਨਹੀਂ ਖਾਂਦਾ।
ਤੂੰ ਨੀ ਖਾਈ ਜਾਂਦੀ, ਦੁਪਹਿਰ ਦੀ ਪਕੌੜੇ ਖਾਈ ਜਾਂਦੀ ਇੰਨੇ। ਹੈਂ?
ਓਏ, ਪਕੌੜੇ ਤੋਂ ਵੱਧ ਇਹ ਆ।
ਹੈਗਾ ਵੱਧ, ਫਿਰ ਪਾਪੇ ਦੀ ਰੋਟੀ ਭੇਜਾਂਗੇ, ਖਾ ਖਾਣ ਆਉਣਗੇ ਘਰੇ ਦੇ ਹਾਂ। ਹੱਥ ਦੇਖ ਲੈ ਮੇਰੇ ਕੰਮਾਂ ਨੇ। ਇਹ ਮੈਂ ਤਾਮਾ ਨਹੀਂ ਥਾਇਆ ਦਾਣੇ ਪਾਉਣ ਵਾਲਾ।
ਉੱਥੇ ਵਿੱਚੇ ਹੋ ਬੋਰਗਾ ਚ ਉਹ ਜਿਹੜੇ ਹੋਰ
ਓ ਬੈ ਸਾਰਾ ਕੁਛ
ਕਰਕੇ ਦਾਣਾ ਪਾਇਆ ਹੀ
ਇਹਦੇ ਸਰਾਣੇ ਰੱਖਿਆ ਪਿਆ ਬੱਚੀ ਦੇ। ਹਾਂ, ਗਿੱਲਾ ਕੀਤਾ ਪਿਆ ਗਾ।
ਸਾਰਾ ਧੁੱਪੇ ਮੱਚੀ ਗਈਆਂ ਜਬਰ।
ਉਸ ਕਣਕ ਲਾਈ ਸੀਗੀ ਆਪਾਂ ਘਰੇ, ਤਾਂ ਕਰਕੇ ਗੱਟੇ ਗੁੱਟਿਆਂ ਦਾ ਇਹਨਾਂ ਖਲਿਆਰਨ ਬਲਿਆਰਨ ਖਿਲਰਿਆ ਪਿਆ।
ਆਹ ਟਰੈਕਟਰ ਨੂੰ ਲੈ ਕੇ ਨਹੀਂ ਗਏ ਵਿਚਾਰੇ ਨੂੰ।
ਟਰੈਕਟਰ ਨੂੰ ਲੈ ਜਾਣਗੇ, ਮਸ਼ੀਨ ਹੋਣ ਲੱਗੀ ਹੈ। ਚੱਲ
ਨਾ ਬਾਹਾ ਮਾਂ।
ਮਸ਼ੀਨ ਲੱਗ ਗਈ, ਕੋਈ ਕੰਮ ਤਾਂ ਨਿਬੜੂਗਾ ਹੀ।
ਚੰਗਾ ਹੋ ਗਿਆ, ਵਧੀਆ ਜਾਊ ਟਰੈਕਟਰ।
ਹੋਰ ਗਰਮੀ ਪੈਣੀ, ਹੁਣ ਲਾਈਟ ਆਈ ਆ ਤੜਕੇ ਦੀ ਗਈ।
ਆਈ ਆਇਆ ਫਿਰ ਹੁਣ ਆਇਆ ਲੋਕ ਅੱਧੇ ਅੱਧੇ ਹਟ ਗਏ ਵੱਢਣ।
ਚੱਲ ਪੁੱਤ, ਬਸ ਬਣ ਗਏ।
ਅੱਧੇ।
ਲਓ ਜੀ, ਟਾਈਮ ਹੋ ਗਿਆ ਅੱਠ ਦਾ ਤੇ ਉਦੋਂ ਦੇ ਆਪਾਂ ਪੱਠੇ ਪਾਉਣ ਤੋਂ ਬਾਅਦ ਆ ਜਿਹੜਾ ਵਲੌਗ ਕੰਟੀਨਿਊ ਨਹੀਂ ਕੀਤਾ, ਕਿਉਂਕਿ ਬਸ ਇਹ ਤੋਂ ਬਾਅਦ ਇੱਕਦਮ ਜੇ ਟਾਈਮ ਹੋ ਜਾਂਦਾ ਸਾਰੇ ਕੰਮਾਂ ਕਾਰਾਂ ਦਾ, ਤੇ ਉਹਦੇ ਬਾਅਦ ਸਾਂਭਿਆ ਧਾਰਾਂ ਧੁਰਾਂ ਕੱਢਣ ਲੱਗ ਗਏ। ਤੇ ਹੁਣ ਵੀ ਜਿਵੇਂ ਕਹਿੰਦੇ ਹੁੰਦੇ ਹਾੜੀ ਦਾ ਕੱਸ ਆ ਹਨਾ ਹੁਣ ਪੂਰਾ। ਤੇ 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 ਹੁਣ ਫਿਰ ਮੈਂ ਸੁਬਾਹ ਵਾਲੇ ਸਾਰੇ ਪੱਠੇ ਪੁੱਠੇ ਪਾ ਕੇ, ਕੱਪੜੇ ਧੋਤੇ ਪਏ ਸੀ ਕੱਲ੍ਹ ਦੇ, ਸਾਰੇ ਪ੍ਰੈਸ ਕਰਕੇ ਜ਼ਿੰਮੇਵਾਰੀ ਨਿਬੇੜ ਕੇ। ਉਧਰਲੀ ਲਾਈਟ ਛੱਡਣ ਵਾਲੀ ਆ ਨਾ,
ਆਓ ਮੈਂ ਛੱਡਿਆ ਬਾਹਰ ਆਈ।
ਸਾਨੂੰ ਹਨੇਰਾ ਜਿਹਾ। ਤੇ ਹੁਣ ਫ੍ਰੀ ਹੋਈ ਸੀ ਅੰਦਰੋਂ। ਦਾਲ ਨੂੰ ਤੜਕਾ ਤੁੜਕਾ ਤਾਂ ਮੈਂ ਲਾਤਾ ਸੀ, ਮੰਮੀ ਆ ਗਏ ਸੀ ਛੇ ਵਾਲੀ ਵਾਸਤੇ, ਹੁਣ ਉਹ ਰੋਟੀ ਵਗੈਰਾ ਬਣਾਉਂਦੇ ਆ। ਤੇ ਅੰਦਰ ਪਾਪੇ ਨੂੰ ਦੇਣਾ ਸੀਗਾ ਬਿਸਤਰਾ ਕੱਢ ਕੇ, ਤੇ ਹੁਣ ਉਹ ਦਰੀਆਂ ਦੁਰੀਆਂ ਜਿਹੀਆਂ ਸੀਗੀਆਂ ਨੀਚੇ ਤੇ ਢੇਰ ਲੱਗਿਆ ਪਿਆ ਗਾ ਬਿਸਤਰੇ ਸਾਂਭਣ ਵਾਲਾ ਦਾ ਮੰਜੇ। ਮੈਨੂੰ ਲੱਗਦਾ ਹਜੇ ਉਹਦੇ ਨਾਲ ਮੱਥਾ ਲੱਗੂਗਾ ਘੰਟਾ ਘੜੀ ਪੂਰਾ, ਕਿੰਨਾ ਟਾਈਮ ਲੱਗੂਗਾ। ਬਸ ਸਾਰੇ ਬਿਸਤਰਿਆਂ ਦੀ ਲੱਦ ਫਲੱਦ ਕਰਨ ਵਾਲੀ ਪਈ ਹੈ।
ਕੰਮਾਂ ਦੇ ਕੱਸ, ਹਾੜੀ ਦਾ ਕੱਸ ਇਹੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਹੁਣ ਬੰਦਿਆਂ ਨੂੰ ਖੇਤ ਕੰਮ ਹੁੰਦੇ ਆ ਤੇ ਫਿਰ ਅੱਪਣ ਹੋ ਜਾਂਦੇ ਆ ਘਰੇ ਚਾਰੇ ਪਾਸੇ। ਹਜੇ ਕਦੋਂ ਕਾਲਗੇ? ਕਾਲ ਕਰਕੇ ਪੁੱਛਾਂ। ਲਓ ਜੀ, ਅੱਗ ਬਲ ਪਈ। ਹਾਂ, ਆਏ ਹਾਏ ਕਰਦੇ
ਤੇ ਤੂੰ ਕਿੱਥੇ ਗਈ ਸੀ ਮੰਜੇ ਲੈ ਕੇ?
ਮੰਡੀ।
ਮੰਡੀਓ ਮੰਡੀ। ਹਾਂ, ਮਿੱਠੀਆਂ ਜੀ ਲੱਗਦੀਆਂ ਪਈਆਂ ਮੈਨੂੰ।
ਕਣਕ ਕੋਲੇ। ਮਿੱਠੀਆਂ ਨਹੀਂ ਇਹ।
ਲੱਸੀ ਦੋ ਵਾਲਾ ਮੈਨੂੰ।
ਲੱਸੀ ਨਾ ਦੇ ਤੈਨੂੰ, ਪਹਿਲਾਂ ਰੋਟੀ ਖਾ, ਪਾਣੀ ਪੀ।
ਲੱਸੀ ਕਿਹਦੀ ਸਬਜ਼ੀ ਹੈ?
ਹੂੰ, ਦਾਲ ਹੈ ਮੰਗੀ ਦੀ।
ਇਹ ਗੱਤ ਤੂੰ ਮਿੱਠੇ ਮੈਨੂੰ ਕਾਪ ਗਈ ਜਾਂਦੀ ਆ।
ਦਹੀਂ ਨਹੀਂ ਖਾਣੇ। ਮਿੱਠੀਆਂ ਨਹੀਂ ਹੈਗੇ, ਤੜਕੇ ਵਾਲੇ ਆਟੇ ਦੀਆਂ ਹੋਣਗੀਆਂ।
ਮਿੱਠੇ ਦੇ ਗਏ, ਮਿੱਠੇ ਮੈਨੂੰ ਕਿਆ ਪਕਾਈ ਤੇ ਮੇਰੇ ਜੀ ਵੀ ਨਹੀਂ ਕਰਦਾ ਖਾਣ ਦਾ।
ਆ ਪਕੌੜੇ ਖਾਦੇ ਹੋਏ ਆ ਜੀ, ਕਿੱਥੋਂ ਕਰੇ? ਲਓ ਜੀ, ਇਹ ਵੀ ਚਲੇ ਹੁਣ ਮੰਡੀ ਕਣਕ ਲਾਉਣ, ਤਾਂ ਮੰਡੀਆਂ ਦੇ ਗੇੜੇ ਲੱਗਿਆ ਕਰਨਗੇ। ਇਹਨਾਂ ਨੇ ਰੋਟੀ ਛਕ ਲਈ।
ਦੁੱਧ ਪਿਆਤਾ ਸੀ ਸ਼ਾਮ ਨੂੰ?
ਹਾਂ।
ਸੁਬਾਹ ਵੀ ਪਿਆਤਾ ਸੀ ਹਨਾ?
ਥੋੜਾ ਪੈ ਗਿਆ, ਲੀਟਰ ਲੀਟਰ ਫੀਡ ਨਹੀਂ ਪਾਈ ਮੈਂ ਸ਼ਾਮ ਨੂੰ।
ਪੱਠੇ ਤਾਂ- ਪੱਠੇ ਵੀ ਧਰਤੇ ਸੀ, ਫੀਡ ਪਾਤੀ ਸੀ? ਅੱਛਾ, ਉਹ ਮੈਂ ਦਿਨੇ ਜਿਹੜੀ ਫੀਡ ਭਰੀ ਸੀ ਉਹ ਖਾਦੀ ਸੀ ਇੱਥੋਂ?
ਖਾ ਗਈ ਸੀ ਮਾੜੀ ਜਿਹੀ ਡੋਲੀ ਸੋਹਣੇ।
ਠੀਕ ਹੈ, ਵਧੀਆ ਪੈ ਗਈ ਫਿਰ ਤਾਂ ਸੁਬਾਹ ਦਿਨੇ, ਕਿਉਂਕਿ ਅੱਜ ਭੁੱਖੀ ਸੀਗੀ।
ਇੰਨੀ ਡਰਪੋਕ ਤੇ ਇੰਨੀ ਕਹਿ ਹੈ।
ਹਾਂ, ਡਰਪੋਕ ਵਾਲੀ ਆ, ਮੜੇ ਨਾਲ ਹੀ
ਮੈਂ ਇੱਥੇ ਮੈਂ ਗੋਹਾ ਟਾਲਣ ਆਈ ਤੇ ਉਹ ਫੌੜਾ ਖੜਕ ਗਿਆ ਤੇ ਡਾਟ ਪੈ ਗਿਆ।
ਛੱਡ ਦਿੰਦੀ ਆ ਚੀਕਾਂ ਮਾੜੇ ਨਾਲ ਹੀ।
ਮੈਂ ਕਿਹਾ, ਤੂੰ ਆਈ ਨਾ ਮਰ ਜੀ ਕਦੇ, ਮੈਂ ਕਿਹਾ ਦਿਲ ਪਾੜ ਜੇ ਤੇਰਾ ਹੋਰ।
ਅੱਛਾ, ਉਹ
ਸਾਰਾ ਕੁਝ ਪਾਤਾ, ਦੁੱਧ ਹੈ ਤੇ ਰੋਟੀ ਤੇ ਚਮਚ।
ਇਹ ਚ ਸੱਚ ਸੋਸਾਇਟੀ ਦੀਆਂ ਚਾਬੀਆਂ ਕੱਢ ਲਈਆਂ?
ਹਾਂ।
ਬਸ ਠੀਕ ਹੈ। ਉਹ ਮੈਂ ਮੋਟਰਸਾਈਕਲ ਉੱਤੇ ਅੰਦਰ ਕੇ ਘੜੇ ਘੜੇ ਹਾਂ, ਉਹ
ਤੁਹਾਨੂੰ ਘੰਟਾ ਲੱਗ ਜੂਗਾ। ਘੜੇ। ਘੰਟਾ ਲੱਗੂ।
ਘੰਟਾ ਦੋ ਘੰਟੇ ਵੀ ਲੱਗ ਸਕਦੇ ਆ।
ਚਲ ਜਾਓ ਫਿਰ, ਆ ਜਾਓ।
ਪਾਣੀ ਤੱਤਾ ਰੱਖਿਓ, ਗਿੱਜਰ ਕਰ ਕਰ ਦੇ ਤੱਤਾ।
ਟਾਈਮ ਨਾਲ। ਚਲ ਮੇਰੇ ਵੀ ਬਹੁਤ ਪਏ ਕੰਮ ਕਰਨ ਵਾਲੇ ਹਜੇ। ਅਸੀਂ ਵੀ ਉਦੋਂ ਨੂੰ ਵਿਹਲੀਆਂ ਹੋਵਾਂਗੇ, ਬਿਸਤਰਿਆਂ ਨਾਲ ਲਾਉਣੀਆਂ ਮੱਥਾ ਅੱਜ।
ਅੱਛਾ।
ਚਲ ਠੀਕ ਆ, ਓਕੇ। ਡੋਰ ਬੰਦ ਕਰ ਲੈਨੇ ਉਹਨਾਂ ਚਿਰ। ਹਾਏ ਹਾਏ, ਮਾਰੀਆਂ ਲਾਈਟਾਂ। ਚੱਲ ਬੀਬਾ, ਕੰਮ ਕਰ ਹੁਣ ਫਟਾਫਟ ਆਪਦੇ। ਸਾਢੇ ਅੱਠ ਹੋ ਗਏ।
ਇੱਕ ਮੈਨੂੰ ਭੈਣ ਕਹਿੰਦੀ ਸੀ ਕਿ ਸੱਚ ਕਹਿੰਦੀ ਵੀ ਰਾਜੇ ਸੋਡੀ ਨਨਾਣ ਕਿਵੇਂ ਲੱਗੀ? ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਰਾਜੇ ਨਨਾਣ ਕਿਵੇਂ ਲੱਗੀ ਸੋਡੀ? ਵੀ ਰਾਜੇ ਇੱਕ ਤਾਂ ਅਮ, ਸਾਡੇ ਚਾਚਾ ਜੀ ਦੀ ਬੇਟੀ ਹੈ ਹਨਾ, ਤੇ ਫਿਰ ਉਹ ਮੇਰੇ ਨਨਾਣ ਹੀ ਲੱਗੂਗੀ, ਇਹਨਾਂ ਦੀ ਭੈਣ ਆ। ਤੇ ਇੱਕ ਪਾਸੇ ਦੂਜੀ ਰਿਸ਼ਤੇਦਾਰੀ ਉਹ ਤੇ ਅੱਗੇ ਕਹਿੰਦੇ ਵੀ ਜਿਹੜੀ ਰਾਜੇ ਦੀ ਮੰਮੀ ਆ, ਉਹ ਤੁਹਾਡੀ ਮੰਮੀ ਦੀ ਭਤੀਜੀ ਹੈਗੀ। ਤੇ ਉਧਰੋਂ ਵੀ ਤੇ ਫਿਰ ਰਿਸ਼ਤੇਦਾਰੀਆਂ, ਇੱਕ ਚਾਚੇ ਪਾਸੋਂ ਤੇ ਇੱਕ ਉਹਦੀ ਮੰਮੀ ਪਾਸੋਂ, ਤਾਂ ਕਰਕੇ। ਵੈਸੇ ਤਾਂ ਮੈਂ ਕਮੈਂਟ ਵੀ ਕਰਤਾ ਸੀਗਾ, ਰਿਪਲਾਈ ਕਰਤਾ ਸੀਗਾ, ਤੇ ਚੱਲ ਆਪਾਂ ਹੁਣ ਮੇਰੇ ਯਾਦ ਆ ਗਈ ਗੱਲ, ਤੇ ਇਦਾਂ ਵੀ ਆਪਾਂ ਰਿਪਲਾਈ ਕਰਤਾ। ਬਾਕੀ ਦੇਖ ਲਈ ਭੈਣੇ ਜੇ ਤੈਨੂੰ ਸਮਝ ਆ ਗਈ ਹੈ ਨਾ।
ਲੇਟੀ ਜੀ ਪਾ ਦਿੰਦੀ।
ਲੇਟੀ ਜੀ ਪਾਉਂਗੀ।
ਇੱਥੇ ਲੇਟੀ।
ਬਸ ਆਹ ਦਾਲ ਕੱਢ ਦਾਂ ਕਿ ਪਈ ਰਹਿੰਦੇ?
ਜੇ ਤਾਂ ਹੀ ਰੱਖਣੀ ਤਾਂ ਬਾਟੀ ਆਈ ਰੱਖ ਦੇਣਾ, ਫਰਿੱਜ ਚ ਆਈ ਰੱਖ ਲਓ ਵੀ।
ਚੱਲ ਫਿਰ ਉਹ ਵੀ ਮਾਂਜਣੀ ਤੇ ਇਹ ਵੀ ਮਾਂਜਣੀ। ਚੱਲ ਰੱਖੀ ਗਿਰਾ ਇੱਧਰ। ਐਵੇਂ ਖੀਰਾ ਕੱਟਣਾ ਭੁੱਲ ਗਈ, ਕੱਲਾ ਗੰਢਾ ਕੱਟਿਆ ਸੀ। ਅੱਜ ਸਿੰਮੂ ਵਰਗਾਂ ਨੇ ਦੋ ਦਿਨ ਕੋਈ ਆਪਦੇ ਕੰਮ ਨੂੰ ਹੱਥ ਨਹੀਂ ਲਾਇਆ ਹੈਗਾ, ਤੇ ਹੁਣ ਦੋਨੇ ਭੈਣਾਂ ਨਹਾ ਕੇ ਤੇ ਆਰਾਮਦਾਰੀ ਦੇ ਨਾਲ ਬੈਠੀਆਂ ਅੰਦਰ, ਹੁਣ ਵਰਕ ਕਰੀ ਜਾਂਦੀਆਂ। ਇਸ ਵੇਲੇ ਬੱਚਿਆਂ ਨੂੰ ਐ ਹੁੰਦਾ ਵੀ ਤੜਕੇ ਜਾ ਕੇ ਮੱਥੇ ਲੱਗਣਾ ਟੀਚਰਾਂ ਦੇ, ਵੀ ਹੁਣ ਤਾਂ ਕੰਮ ਨਿਬੇੜਨਾ ਹੀ ਪੈਣਾ ਗਾ।
ਪਰਲੇ ਪਾਸੇ ਵਿਛਾਈ ਮੈਨੂੰ ਵਿਛਾਉਣ ਨੂੰ ਰਾਤ ਨੂੰ ਸੌਖਾ ਹੈ।
ਇੰਨੇ ਜਹਾਜ਼ ਲੰਘੀ ਜਾਂਦੇ, ਤੀਜਾ ਜਹਾਜ਼ ਆ ਗਿਆ ਇਹ।
ਹਾਂ, ਮੈਂ ਵੀ ਕਹੀ ਜਾਂਦੀ ਜਹਾਜ਼ ਕਿੱਥੋਂ ਜਾਈ ਜਾਂਦੇ ਆ।
ਹਾਂ, ਡਰ ਲੱਗਿਆ।
ਹੋਰ ਮੈਨੂੰ ਕੀ ਕੋਈ ਅੱਤ ਦਾ।
ਨਵੂ ਮੈਨੂੰ ਕਹਿੰਦੀ ਮੰਮਾ ਅੰਦਰ ਆ ਜਾ।
ਮੇਰੇ ਜਾਂਦੀ ਆ ਹੋਰ ਅੰਦਰ, ਮੇਰੇ ਕੰਨ ਟਿੰਡੀ ਕਰਨ ਲੱਗ ਗਏ।